ਮਿੱਤਰਾਂ, ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਤੀ। ਹੁਣ ਆਪਾਂ ਯਾਰ ਇਹਨੂੰ ਵੇਖਦੇ ਆ, ਬਾਹਰ ਮੈਂ ਕੱਢ ਲਿਆ ਸੀਗਾ, ਹੁਣ ਇਹਨੂੰ ਵੇਖਦੇ ਆ ਯਾਰ, ਕੱਲ੍ਹ ਨੂੰ ਪਤਾ ਨਹੀਂ ਕੀ ਹੋ ਗਿਆ। ਸਟਾਰਟ ਕਰਦੇ ਆ ਇਹਨੂੰ, ਸਟਾਰਟ ਕਰਕੇ ਵੇਖਦੇ ਆ ਯਾਰ ਫਿਰ ਇਹਨੂੰ। ਖੇਤ ਜਾਣਾ, ਮੈਂ ਕਿਹਾ ਧੋਨੇ ਆ ਚੱਲ ਜੇ ਸਟਾਰਟ ਹੋ ਗਿਆ ਤਾਂ। ਪਤਾ ਨਹੀਂ ਹੋਊਗਾ ਕਿ ਨਹੀਂ ਯਾਰ, ਕੱਲ੍ਹ ਤਾਂ ਬਹੁਤ ਟੱਕਰਾਂ ਮਾਰੀਆਂ ਸੀ, ਅੱਜ ਕੋਈ ਪਤਾ ਨਹੀਂ ਫਿਰ ਹੋਊਗਾ ਕਿ ਨਹੀਂ। ਇਹ ਬਾਬਾ ਇੰਨਾ ਕੀ ਬੋਲਦਾ ਯਾਰ, ਉਦੋਂ ਅੱਗੇ ਬੋਲਦਾ ਨਹੀਂ ਬਈ, ਪਤਾ ਨਹੀਂ ਕੀ ਚੱਕਰ ਪਿਆ ਹੋਊਗਾ। ਮੈਂ ਤਾਂ ਆ ਵੀ ਪੈਪ ਪੂਪ ਲਾ ਕੇ ਵੇਖ ਲਈ ਸੀਗੀ, ਪਤਾ ਨਹੀਂ। ਚੱਲ ਯਾਰ ਮੈਂ ਟੱਕਰਾਂ ਟੁੱਕਰਾਂ ਮਾਰ ਕੇ ਵੇਖਣਾ, ਜੇ ਹੋ ਗਿਆ ਤਾਂ ਫਿਰ ਤੁਹਾਨੂੰ ਮਿਲਦੇ ਆ। ਸਟਾਰਟ ਤਾਂ ਇੰਨਾ ਕੀ ਬੋਲਦਾ ਬਸ, ਹੁੰਦਾ ਸਟਾਰਟ ਦਾ ਨਾ। ਚੱਲ ਮਿਲਦੇ ਆ ਤੁਹਾਨੂੰ ਅੱਗੇ ਆ। ਲੈ ਬਈ ਮੋਟਰਸਾਈਕਲ ਦਾ ਆਪਾਂ ਸਟਾਰਟ ਕਰ ਲਿਆ ਸੀਗਾ। ਖੜਕਾ ਬਾਹਲਾ ਕਰਦਾ ਯਾਰ, ਵਲੌਗ ਐ ਬਣਦਾ ਵੀ ਨਹੀਂ ਚੱਜਦਾ। ਜੋ ਤੇ ਰੇਸ ਦੇਈ ਚੱਲ ਐ ਮੜੀ ਮੜੀ, ਹਲਕੀ ਹਲਕੀ ਦੇਣੀ, ਬਾਹਲੀ ਨਾ ਦੇਈ। ਬਾਕੀ ਆਪਾਂ ਮੋਟਰਸਾਈਕਲ ਦਾ ਆਪਣਾ ਹੋ ਗਿਆ ਸਟਾਰਟ। ਮੈਂ ਤਾਰ ਕੱਟ ਕੇ ਲਾਈ ਆ ਤੇ ਉਹ ਮਾੜਾ ਉਧਰਲਾ ਪੈਪ ਲਾਤਾ ਸੀਗਾ, ਬਾ ਇੰਨੇ ਨਾਲ ਹੀ ਹੋ ਗਿਆ ਸਟਾਰਟ। ਓਕੇ, ਹੁਣ ਹੀ ਕਰਤਾ ਓਕੇ ਰਿਪੋਰਟ। ਧੋ ਕੇ ਲਿਆਉਣਾ ਇਹਨੂੰ। ਆ ਚੋਬਰ ਕਹਿੰਦੇ ਆ ਗਿਆ। ਅੱਜ ਇਹਦੀ ਸ਼ਰਟ ਆਪਾਂ ਜਿਹੜੀ ਕੱਲ ਪਾਈ ਸੀ ਆਪਾਂ ਉਹ ਵੀ ਬਦਲਾਤੀ। ਮੈਂ ਕਿਹਾ ਹਰ ਇੱਕ ਵਲੌਗ 'ਚ ਹਰ ਇੱਕ ਸ਼ਰਟ ਹੋਰ ਚੇਂਜ ਹੋਣੀ ਚਾਹੀਦੀ ਆ ਬੰਦੇ ਦੀ। ਆਪਾਂ ਸ਼ਰਟ ਆਪਾਂ ਫੇਰ ਚੇਂਜ ਕਰਾਤੀ। ਬੰਦ ਬੰਦ ਕਰੀ ਇੱਕ ਮਿੰਟ, ਅੰਦਰ ਰੱਖਿਆ ਉਧਰ ਪੇਟੀਆਂ ਵਾਲੇ ਕਮਰੇ 'ਚ।
ਓਏ ਜਮਾ ਨਹੀਂ ਬੰਦ ਕਰਨਾ ਜੀ।
ਆ ਆਪਾਂ ਚੋਬਰ ਦੀ ਆਪਾਂ ਸ਼ਰਟ ਅੱਜ ਫੇਰ ਚੇਂਜ ਕਰਾਤੀ ਆ।
इतनी खुशी, इतनी खुशी, इतनी खुशी मुझे आज तक नहीं।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਹਰ ਇੱਕ ਵਲੌਗ 'ਚ ਉਹ ਕਰਨਾ ਤੂੰ ਸ਼ਰਟ ਚੇਂਜ ਕਰਨੀ ਆ, ਠੀਕ ਹੈ ਚੋਬਰਾ?
ਠੀਕ ਆ।
ਹਾਂ, ਬਾਅਦ ਚੋਂ ਕਮੈਂਟ ਆਉਂਦੇ ਤੈਨੂੰ। ਹੁਣ ਹੀ ਚੱਲਦੇ ਆ, ਬਾਕੀ ਤੁਸੀਂ ਹਾਲ ਤੇ ਦੀ ਵੇਖ ਹੀ ਸਕਦੇ ਆ। ਹੁਣ ਮੋਟਰ ਚੱਲੀ ਜਾਂਦੀ ਆ, ਅਸੀਂ ਮੋਟਰ ਤੇ ਨਾਲੇ ਇਹਨੂੰ ਧੋ ਕੇ ਲਿਆਉਂਦੇ ਆ, ਨਾਲੇ ਜੇ ਆਪ ਦਾ ਪਲਾਨ ਬਣ ਗਿਆ ਨਾਲੇ ਆਪ ਬਣਾ ਲਾਂਗੇ।
ਚੱਲ ਚੱਲ ਗਏ
ਬਾਕੀ ਯਾਰ ਕੱਲ੍ਹ ਆ ਵੀ ਟੁੱਟ ਗਿਆ ਸੀ, ਇਹਦਾ ਵੀ ਹੁਣ ਕਰਾਉਣਾ ਪੈਣਾ ਜੁਗਾੜ।
ਆ ਵੇ ਇੱਥੋਂ ਵੀ ਉਹ ਥੱਲੇ ਵੀ ਟੁੱਟਿਆ,
ਇਹ ਤਾਂ ਉਧਰਲੀ ਵੀ ਟੁੱਟੀ ਹੋਈ ਆ, ਇਹਦਾ ਕੋਈ ਨਾ। ਆਹ ਇਹਦਾ ਬਾਹਲਾ ਕੰਮ ਹੋਇਆ ਯਾਰ, ਹੈੱਡਫੋਨ ਆਪਣੇ ਲਾਏ ਵੇ ਆ,
ਨਵਾਂ ਹੀ ਪਵਾਵਾਂਗੇ ਫਿਰ।
ਨਵਾਂ ਪਾਉਣਾ ਪੈਣਾ ਹੁਣ ਸਾਰਾ। ਚਲ ਬਾਕੀ ਕੋਈ ਨਾ।
ਬਾਬਾ ਟੁੱਟ ਗਿਆ ਇੱਥੋਂ ਐ, ਇੱਥੋਂ ਤਾਂ ਹੀ ਗਿਆ ਇਹ।
ਹਾਂ, ਆਵੇ ਟੇਪ ਕਰਕੇ ਬਚ ਗਿਆ।
ਆ ਵੇ ਟੇਪਿੰਗ ਫੜ ਗਿਆ ਅੰਦਰਲੇ ਪਾਸੋਂ ਵੇਖਦਾ ਸਹੀ
ਚਲ ਬਾਕੀ ਓਕੇ ਆ ਬਈ, ਮਿਲਦੇ ਆ ਤੁਹਾਨੂੰ ਅੱਗੇ ਆ ਕੇ। ਹੁਣ ਅਸੀਂ ਬਾਲਟੀ, ਸਰਫ, ਬਾਲਟੀ ਤੇ ਬੁਰਸ਼ ਤੇ ਕੱਪੜੇ ਕੁਪੜੇ ਅਸੀਂ ਲੈ ਕੇ ਅਸੀਂ ਚੱਲੇ ਹੁਣ।
ਬੜਾ
ਚੱਲ ਬਈ ਚੋਬਰਾ, ਹੁਣ ਤੁਹਾਨੂੰ ਅੱਗੇ ਉੱਥੇ ਆ ਕੇ ਮਿਲਾਂਗੇ ਯਾਰ।
ਮੋਟਰ ਦੇ
ਬਾਕੀ ਖੜਕਾ ਤੁਹਾਨੂੰ ਪਤਾ ਹੀ ਆ ਕਿਵੇਂ ਕਰਦਾ
ਆ ਜਾਂਦੀ ਨਹੀਂ ਕਿੱਕ ਥੱਲੇ, ਵੇਖ ਲਾ ਲੈ।
ਇਹ ਬਈ। ਗੇਅਰ ਤਾਂ ਕੱਢ ਲਾ।
ਉਹ ਗੇਅਰ ਕੱਢੇ ਆ ਬ੍ਰਦਰ, ਲੈ
ਗੇਅਰ ਚ ਆ ਯਾਰ ਮੋਟਰਸਾਈਕਲ। ਲੈ ਮੈਂ ਤੈਨੂੰ ਬੈਠੇ ਨੇ ਦੱਸੀ ਜਾਂਦਾ ਯਾਰ, ਗੇਅਰ ਚ ਆ। ਉੱਪਰ ਤੋਂ ਗੇਅਰ ਵੀ ਨਹੀਂ ਨਿਕਲਣਾ ਆਉਂਦਾ, ਬਹਿ ਜਾਂਦਾ। ਕਹਿੰਦੇ ਮੂੰਹ ਕਰੇ, ਮੂੰਹ ਵਿਖਾਈ। ਚਾਰੇ ਗੇਅਰ, ਚਾਰੇ ਗੇਅਰ ਪਾ ਕੇ ਕਿੱਕ ਮਾਰੀ ਜਾਂਦਾ, ਕਹਿੰਦਾ ਕਿੱਕ ਹੀ ਨਹੀਂ ਵੱਜਦੀ।
ਉਹ ਮੈਂ ਬਾਹਰ ਦੂਜੇ ਦਾ
ਇਹੋ ਜਿਹੇ ਕੰਮ ਆ ਯਾਰ ਬਾਈ ਮੇਰੇ ਨਾਲ ਦਾ ਹੈਗੇ, ਨਾਲ ਦਾ ਯਾਰ ਬਾਈ, ਇਹੋ ਜਿਹੇ ਕੰਮ ਆ ਮੇਰੇ।
ਦੂਜੇ ਦਾ ਭੁਲੇਖਾ ਪਾ ਗਿਆ ਮੈਂ। ਓਏ ਬਾਲਟੀ
ਚਾਰੇ ਗੇਅਰ ਪਾ ਕੇ ਤੇ ਕਿੱਕ ਮਾਰੀ ਜਾਂਦਾ, ਕਹਿੰਦਾ ਕਿੱਕ ਹੀ ਨਹੀਂ ਵੱਜਦੀ। ਮੂੰਹ ਵਿਖਾ ਦੇ।
ਦੂਜੇ ਦਾ ਭੁਲੇਖਾ ਪੈ ਗਿਆ ਮੂੰਹ ਲੈ ਗੇਰਾਂ ਵਾਲੇ ਦਾ। ਫੜ ਲਓ ਯਾਰ, ਫੜ ਲਓ ਮੈਂ
ਗਾਲ ਨਾ ਕੱਢ, ਗਾਲ।
ਬਾਲ ਨਹੀਂ ਜਿਹੜਾ ਉਹਦੇ ਕੋਲ ਇਹਨੇ ਡਿੱਗਣਾ ਹੈਗਾ ਚੰਗੇ ਆਪਣੇ ਕਹੂਗਾ।
ਉਹ ਲਿਆਉਣਾ ਸੀਗਾ ਚੱਕ ਕੇ ਆ ਆ ਕੀ ਕਰਦੇ ਯਾਰ। ਵੀ ਕੰਮ ਮਿਲਦੇ ਆ, ਮੋਟਰ ਤੇ ਆ ਗਏ ਵੀ। ਚੋਬਰੋਂ ਮੋਟਰ ਤੇ ਪਹੁੰਚ ਗਈ। ਬੰਦ ਰੱਖਦਾ ਇਹਨੂੰ।
ਇੱਥੇ ਲਾਉਂਦੇ ਆ ਹੁਣ।
ਉਹ ਕਹਿੰਦੇ ਚੋਬਰ ਪੂਰੀ ਧੱਕ ਪਾਈ ਜਾਂਦਾ।
ਆਹ ਮੈਂ ਨਹੀਂ ਵੜਦੇ।
ਬਹੁਤ ਆ, ਬਹੁਤ ਆ।
ਕੀਤੀ ਸੀ। ਆਹ ਵੇਖ ਲਓ ਮਿੱਤਰੋ, ਆ ਕੱਲ ਵਾਲੀ ਪਾਵਰ ਬੈਂਕ ਜਿਹੜੀ ਸਿੱਟੀ ਸੀ।
ਮੋਟਰਸਾਈਕਲ ਨੇ ਵੀ ਕਹਿੰਦਾ ਕਿ
ਸਾਥ ਬਹੁਤ ਤਗੜਾ ਦਿੰਦੀ ਆ ਆਪਣਾ, ਇਹ ਸਾਥ ਦਿੰਦੀ ਆ। ਝਿੱਗ ਬਣਾਈ ਜਾਂਦੇ
ਆਪਾਂ ਦਾ ਮੋਟਰਸਾਈਕਲ ਨੇ ਵੀ ਕਹਿੰਦਾ ਕਿ ਕੋਈ ਇਤਰਾਜ਼ ਨਹੀਂ ਕਿ ਇਹਨੂੰ ਮਰਜ਼ੀ ਬਣਾਓ। ਆਹ ਉੱਥੇ
ਸਾ।
ਮੋਟਰਸਾਈਕਲ ਕਹਿੰਦਾ ਆਹ ਤੇ ਨਾ ਬਣਾਓ।
ਆਪਾਂ ਪਾਵਰ ਬੈਂਕ ਇੱਥੇ ਰੱਖ ਨਹੀਂ ਸਕਦੇ, ਜੇ ਪਾਣੀ ਡਿੱਗੀ ਤਾਂ ਜਾਊਗੀ ਯਾਰ। ਹੁਣ ਕਿੱਥੇ ਰੱਖੀਏ?
ਕੀ ਖਾ ਗਿਆ ਤੂੰ? ਬੋਲੇ ਅਸੀਂ ਲਿੱਤਾ ਏ ਲਈ ਆ।
ਭੋਲੇ ਖਾਲੇ ਦੋਈ।
ਪਹਿਲਾਂ ਚੌਥੇ ਗੇਅਰ ਚ ਕਿੱਕਾਂ ਮਾਰੀ ਜਾਵੇ ਯਾਰ। ਆਹਾ
ਓਏ ਸ਼ਰਮ ਮਟਾ।
ਭੋਲੇ ਖਾਦੇ ਆ ਕਹਿੰਦਾ।
ਅੱਜ ਸਰਫ ਨਾਲ ਲਵੇੜਿਆ ਨਹੀਂ ਕੱਪੜਾ, ਉਵੇਂ ਹੀ ਮਾਰੀ ਮੁਰੀ ਜਾਂਦਾ।
ਓ ਕੀ ਖਾ ਗਿਆ ਆ?
ਭੋਲੇ।
ਭੋਲੇ ਦਾ ਵੇਖੀ ਚੱਲੀ।
ਓਏ ਹੈਲੋ, ਮੋਟਰ ਵਾਲ ਧੋਣਾ ਮੈਨੂੰ ਹੀ।
ਉਹਨਾਂ ਨਾਲਾ ਤੂੰ ਕਿਹੜਾ ਨਾਤਾ?
ਸਾਰੇ ਤੇਰੇ ਵਰਗੇ ਹੁੰਦੇ ਆ।
ਮੈਂ ਤਾਂ ਵੀਰੇ ਸੁਬਾ ਨਾਤਾ ਯਾਰ ਇੱਥੇ ਯਾਰ।
ਤੇਰਾ ਤਾਂ ਲੈਂਦਾ ਨਹੀਂ ਯਾਰ। ਕਾਲਾ ਦੇ ਲਿਆ।
ਅੱਜ ਤਾਂ ਭਾਟਾ ਪੈਡੂ ਭੈਣੇ।
ਬਹੁਤ ਲਿਆਉਣਾ ਕੋਈ।
ਉਹ ਉਹੀ ਰੇਸਾਂ ਮਾਰੀ ਜਾਂਦਾ ਪਤੰਦਰ ਆਪਣਾ।
ਅਸੀਂ ਲੱਤ ਨਹੀਂ ਲਾਉਣੀ, ਅਸੀਂ ਲੱਤ ਨਹੀਂ ਲਾਉਣੀ।
ਅਸੀਂ ਚੱਕਣਾ ਨਹੀਂ, ਅਸੀਂ ਚੱਕਣਾ ਨਹੀਂ। ਗੇਰ ਗੁਰੂ ਪੈ ਕੇ ਗਾਂਹ ਵੱਜਿਆ ਵਾ। ਆਇਆ ਵੇਖ ਲਾਂਗੇ
ਲੈ ਲਾ ਸਵਾਦ।
ਆ ਯਾਰ ਸਾਰੇ ਬੇਇੱਜ਼ਤੀ ਕਰੀ ਜਾਂਦੇ ਤੇਰੀ।
ਸਾਰੇ। ਮੈਂ ਵਲੌਗ ਬਣਾ, ਮੈਂ ਕੋ ਬੋਲੀ ਨਹੀਂ ਆਂਦਾ।
ਓਏ ਓਏ ਯਾਰ, ਪਿੱਛੇ ਨਾ ਮੋਟਰ ਨੂੰ ਗੁੱਸਾ ਆਈ।
ਮੈਂ ਵਲੌਗ ਬਣਾਈ ਜਾਂਦਾ ਤਾਂ ਕਰਕੇ ਨਹੀਂ ਕੋ ਬੋਲੀ ਜਾਂਦਾ। ਵਲੌਗ 'ਚ ਕੋਈ ਨਾ ਦਾ ਕੱਟਿਆ ਆਊ ਪੁੱਤ, ਕੱਟਿਆ ਆਊ ਹਨਾ ਬਈ ਗਾਈਜ਼।
ਮੇਰਾ ਮੈਥੋਂ ਕੱਟਿਆ ਨਹੀਂ ਜਾਂਦਾ, ਹੋਰ ਨਹੀਂ ਚੱਕਰ ਕੋਈ। ਤਾਂ ਕਹਿਣਾ ਨਾ ਗਾਲ ਨਾ ਕੱਢੀ ਮੇਰਾ ਭਰਾ।
ਗਾਲ ਨਹੀਂ ਕੱਢਣੀ, ਨੌਨ ਸਟਾਪ ਗਾਲਾਂ ਕੱਢਦੇ ਆਪਾਂ, ਪਰ ਵਲੌਗ ਦੇ ਵਿੱਚ ਆਪਾਂ ਨਹੀਂ ਕੱਢਦੇ, ਊਂ ਕੱਢ ਦਿੰਨੇ ਆ।
ਉਹ ਐਵੇਂ ਲਿਆ।
ਆਹੋ ਯਾਰ, ਮਾਂ ਨੂੰ
ਆਹੋ, ਹੋਰ ਕੋਈ ਜਾ ਕੇ ਲਾ।
ਹੈ ਓਏ
ਯਾਰ ਦੋ
ਫਿਰ ਬਾਤ ਹੋ ਗਿਆ, ਸਾਡਾ ਸਾਫ ਕਰੀਏ ਯਾਰ ਭੈਣ ਚੋਦ। ਤੇਰੇ ਨਾਲ ਤਾਂ ਪਤਾ ਹੀ ਆ ਲੈ।
ਰਿਮੋਟ ਕੱਪੜਾ ਸੈੱਟ ਏ। ਨਹੀਂ ਨਹੀਂ ਮੈਂ ਨਹੀਂ
ਮੋਈ ਤੇ ਇੱਥੇ ਜੇ ਕਰਕੇ ਲਾ ਯਾਰ।
ਓਏ, ਆ ਮੂੰਹ ਮਾ ਤੇ ਮਾਰ ਲੈ ਥੋੜਾ ਜਿਹਾ।
ਮਾਰ ਓਏ।
ਪਿੱਛੋਂ ਮੈਂ ਲਾਉਂਦਾ।
ਪਾਣੀ ਯਾਰ ਬੜਾ ਗੰਦਾ ਹੋ ਗਿਆ।
ਝੱਗ ਜੀ ਬਣ ਗਈ।
ਝਿੱਗ ਨਹੀਂ ਬਣੀ ਯਾਰ,
ਇਹ ਤਾਂ ਹੈ।
ਝਿੱਗ ਨਹੀਂ ਬਣੀ। ਸਹੀ ਗੱਲ ਆ ਯਾਰ, ਆਪਾਂ ਹੁਣ ਕਹਿੰਦੇ ਖੜਾ ਸਹੀ ਤਰ੍ਹਾਂ।
ਕੱਲ ਬੜੀ ਜਾਨ ਕਢਾਤੀ ਹੈ ਨਾ।
ਸਹੀ ਗੱਲ ਆ, ਚੀਕਾਂ ਹੀ ਬਹੁਤ ਮਾਰੀਆਂ ਵਿਚਾਰੇ ਨੇ।
ਚੀਕਾਂ ਤਾਂ ਮਾਰਦਾ ਹੀ ਸੀ ਉਹ ਬੰਦਾ ਹੀ, ਉਹ ਜਿਹਾ ਬਹਿ ਗਿਆ ਉਹਦਾ ਉੱਤੇ।
ਉਹ ਸਾਲਾ ਚੀਕਾਂ ਦਾ ਕਿਹੜਾ
ਚੀਕਾਂ ਨੀ ਲਲਕਾਰੇ ਮਾਰਦਾ ਹੀ ਕੱਲ ਦਾ ਲਲਕਾਰੇ ਹੀ।
ਚੀ
ਜਾ ਮੋਹਿਤ ਹੁਣ ਲਿਆ ਕੱਪੜਾ ਵਾ।
ਉਹ ਥੋੜਾ ਗੁੱਸਾ ਕਰ ਗਿਆ ਤੈਨੂੰ ਬਾਗੇ।
ਚੱਲ ਓਏ। ਤੂੰ ਜੋ ਬੈਠਾ ਉਹ ਤਾਂ ਮੋਟਰਸਾਈਕਲ ਥੱਲੇ ਸਿੱਟ ਤਾਂ ਜਾ ਆਏ ਉਹਨੇ।
ਉਹਨੇ ਹਟਦਾ ਪਰ ਬੰਦ ਨਾਲ ਹੀ ਸਟਾਰਟ ਨਹੀਂ ਹੋਇਆ ਪਹਿਲੀ ਗੱਲ।
ਲੈ ਸਟਾਰਟ ਮੰਨਦਾ ਮੈਂ ਹੋ ਗਿਆ ਯਾਰ ਬਈ, ਜੋ ਪਲੱਗ ਦਾ ਹੀ ਕੰਮ ਹੋ ਗਿਆ ਸੀ, ਉਦੋਂ ਕੀ ਹੋਣਾ ਸੀ ਆਪਣਾ।
ਇਹਦਾ ਕਿਹੜਾ ਪਲੱਗ ਪਾਇਆ ਹੁਣ ਤੂੰ ਵੀ ਹੋਇਆ ਸਟਾਰਟ।
ਤਾਰ ਛਿੱਲੀ ਆਪਾਂ ਹਨਾ ਬਈ ਹਰਸ਼। ਆ ਮੋਟਰ ਚੱਲੀ ਜਾਂਦੀ ਹੈ, ਵੇਖੀ ਕਿੰਨਾ ਸਾਫ ਪਾਣੀ
ਇਹਦੇ ਨਾਲ ਆ ਉਹ ਕਹਿੰਦੇ ਜੇ ਦਿਖਾਓ।
ਲੈ ਤੇ ਮਾਰਤਾ ਮੋਹਿਤ। ਤੇ ਬਸ ਮੂੰਹ ਦਾ ਚੱਕਾ ਲੱਗੀ ਜਾਣਾ। ਮੋਹਿਤ ਫੜ ਕੇ ਰੱਖ, ਪਰਲੀ ਸਾਈਡ ਜਾ, ਮੋਟਰ ਡਿੱਗੂਗਾ ਜੋ ਪਾਣੀ ਮਾਰੂੰਗਾ।
ਨਹੀਂ ਡੇਗਦਾ।
ਹਿੱਲਦਾ ਹਿੱਲਦਾ ਬਈ ਮੇਰਿਆ।
ਦੇ ਨੇੜੇ ਆ ਗਿਆ।
ਡਿੱਗੂਗਾ
ਬਸ ਓਏ।
ਆ ਪੀ ਪੀ ਕਰਾਈ ਜਾਂਦਾ।
ਅਰੇ ਕਰ ਮੈਂ ਮਰਮਾ ਇਹਦਾ ਜ਼ੋਰ।
ਨਾ ਮੋਹਿਤ।
ਆਪਦੇ ਮੋਟਰਾਂ ਦੀ ਭਾਈ ਟੌਰ ਪੱਕੀ ਹੈ ਨਾ। ਹੌਲੀ ਮਾਰ ਕੇ ਡੇਗਣ ਵਾਲੇ ਲੱਛਣ ਤੇਰੇ ਆ।
ਉਹ ਮੋਟਰਸਾਈਕਲ ਡਿੱਗੂਗਾ ਬਈ ਮੇਰਿਆ।
ਹਾਂ, ਇਧਰੋਂ ਮਾਰ, ਪਰਲੇ ਪਾਸੇ ਡਿੱਗੇ ਕਿਹੜਾ।
ਆਪਾਂ ਵੀ ਨਾਲ ਹੀ
ਨਾਲੇ ਨੇ ਆਇਓ
ਖੜਾ ਏ।
ਟੱਕੀ ਡਾਲਦੇ ਯਾਰ ਆਇਓ।
ਧੱਕੀ ਨਾ ਉਹਨਾਂ ਹੋਊਗਾ ਜੱਟ।
ਆਹ ਮੈਂ ਲਾ ਟੱਕੀ ਨਾ
ਚਲਾਇਆ ਨਮਨੇ
ਕਹਿੰਦੇ ਚਮਕ ਗਿਆ
ਤੇ ਨਹੀਂ ਫਿਰ ਮੈਂ ਕਰ
ਨਮਨੇ ਇੱਥੇ ਆਇਆ।
ਸਾਰਾ, ਚਮਕ ਗਿਆ ਸਾਰਾ ਟਾਇਰ ਸਾਰਾ ਸਾਫ ਕਰਤਾ ਮਿੱਤਰੋ।
ਮੋਹਿਤ ਅੱਗੇ ਵਾਂਗੂ ਫੜ ਕੇ ਰੱਖ ਜਿਵੇਂ ਘਰੇ ਫੜਦਾ ਮੋਟਰ ਅਗਲਾ।
ਉਹ ਤੂੰ ਪਿੱਛੇ ਰਹਿ, ਤੈਨੂੰ ਗੁੱਸਾ ਕਰ ਇਹਨਾਂ ਨੇ
ਉਹ ਚੱਲੇ
ਹਨਾ।
ਰਿਮੋਟ ਤੇਰਾ ਬਟਨ ਨੱਪ ਦੂੰ ਮੈਂ। ਆਪਾਂ ਰਿਮੋਟ ਦਾ ਬਟਨ ਨੱਪ ਦਈਏ ਯਾਰ, ਆਇਓ ਨੱਪਦਾ ਓਏ
ਤੂੰ ਸਰਵਿਸ ਨਾ ਕਰਾ ਲਈ ਤੇ ਮੇਰੇ ਆਪਦੀ ਤੇ ਭੂਆ ਨੇ ਕਿਹੜਾ ਮੁੰਡਾ ਕੁੱਟਤਾ,
ਨਾ ਏ।
ਭੂਆ ਨੇ।
ਬੰਦਾ ਹੀ ਆਪਣੇ ਨਾਲ ਖਰਾਬ ਆ।
ਮੋਹਿਤ ਹੁਣ ਇੱਧਰ ਨੂੰ ਕਰ ਲਾ।
ਉਹ ਸੀ ਇਹਨੂੰ ਸੋਲਾਂ ਪ੍ਰੋ ਚ ਫਿਰ ਇੱਕ ਹੀ ਇੰਨੀਆਂ ਲੀਟਰ ਕਿਵੇਂ ਲੱਗ ਜੂ? ਕੁਝ ਕਾ ਗਿਆ ਆਪਾਂ ਨੂੰ।
ਵਾਹ ਆ ਗਿਆ ਮੈਨੂੰ ਤਾਂ ਲੱਗਦਾ ਯਾਰ। ਕਾ ਗਿਆ ਉਹ ਆਪਾਂ ਨੂੰ ਮੋਹਿਤ ਤੈਨੂੰ ਪਤਾ। ਨਾ ਕੀ
ਜਾਂ ਜਾਂ ਤਾਂ ਵੀ ਜੈਕ ਜ਼ਿਆਦਾ ਹੋਣੇ ਚਾਹੀਦੇ ਉਹਦੇ।
ਨਾ ਕੀ ਸੀ ਉਹਦਾ ਤਾਰਾ ਰਾਰਾ। ਇਹ ਮੈਨੂੰ ਉਂਗਲ ਦੁਖਦੀ ਆ ਇੱਥੇ ਇਹਦੇ ਤੇ ਘੁਮਾ।
ਆਹ ਮੇਰੇ ਵੀ ਸਾਲਾ ਬਹੁਤ ਦੁਖੀ ਜਾਂਦੀਆਂ, ਆਵੇ ਕੱਲ ਕਰਦਾ ਵੱਜੀਆਂ।
ਸਾਲਾ ਮੇਰੀ ਉਂਗਲ ਵੀ ਆਏ ਆਏ ਇੱਥੇ ਇੱਥੇ ਆਏ ਆਏ
ਸਲਮਾਨ ਕੀ ਨਹੀਂ ਡੌਗ ਦੀ ਇਹਦੇ
ਤੇਰੀ ਦੁਖਦੀ ਨਹੀਂ ਯਾਰ, ਤੂੰ ਜਾ ਤੂੰ ਆਪਣਾ ਕਰ।
ਆ ਵੇ ਵੇ ਲੈਂਦਾ ਇੱਥੇ ਇੱਥੇ ਜੇ ਕਰਕੇ ਖੜਾ ਬਾਬਾ ਇੱਥੇ ਇੱਥੇ ਖੜਾ ਦੇ, ਇੱਥੇ ਖੜਾ ਦੇ।
ਰੋਕ ਰੋਕ, ਭੱਜ ਲੋ।
ਉਹ ਨਹੀਂ ਨਹੀਂ ਭੱਜਣਾ ਕਾਹਦਾ, ਉਹ ਆਪਣਾ ਚੋਬਰ ਇੱਕ ਕੱਦੂ ਕਰੀ ਜਾਂਦਾ, ਆਪਣਾ ਝੋਟਾ ਕੜਾਈ।
ਇਹਦਾ ਉਹ ਕੰਮ ਪਾਣੀ ਨਾਲ ਖੇਤਾਂ ਦੇ ਭਰਿਆ, ਸਾਰੇ ਝੋਨਾ ਹੀ ਝੋਨਾ ਕਰਿਆ। ਕੱਲੋ ਯੋੜੂ ਪਾਇਓ।
ਕਰੋ ਮਿਹਰ ਬਈ, ਵਧਾਓ ਯਾਰ ਫੋਲੋਅਰ ਸਾਡੇ ਸਬਸਕ੍ਰਾਈਬਰ ਯਾਰ, ਫਿਰ ਨਵੀਆਂ ਚੀਜ਼ਾਂ ਲਿਆਵਾਂਗੇ ਤੁਹਾਡੇ ਲਈ।
ਮੋਟਰਾਂ ਨਾਲ ਧੋਤਾ ਇਹਨੂੰ ਸਾਈਡ ਤੇ ਲਾ ਕੇ ਉੱਥੇ ਚੱਲਦੇ ਆਂ ਕੱਦੂ ਕੁੱਦੂ ਤੇ ਵੀਡੀਓ ਵੀਡੀਓ ਬਣਾ ਕੇ ਲਿਆਓ ਮੇਰੀ ਦਾ ਆਪ
ਕੱਦੂ ਕਰਦੇ ਆ ਫਿਰ ਆਪਾਂ, ਮੋਟਰਸਾਈਕਲ ਦਾ ਆਪਾਂ ਧੋ ਲਿਆ।
ਕੱਦੂ ਕੀ ਕਰਕੇ ਕਰਨਾ ਸ਼ੁਰਾ? ਤੇ ਮੈਂ ਗੇੜਾ ਕੱਢ ਕੇ ਆਉਣਾ ਉਧਰ, ਮੈਂ ਵੇਖ ਕੇ ਆਉਣਾ ਕੀ ਮਾਹੌਲ ਬਣ ਗਿਆ।
ਵੀਡੀਓ ਬਣਾ ਲਿਆਵਾਂਗੇ।
ਯਾਰ ਹਵਾ ਹੀ ਕਰ ਖਣੀ ਹੁਣ ਬਲੌਗ ਬਣਾਈ ਜਾਂਦਾ, ਨਹੀਂ ਤਾਂ ਤੈਨੂੰ ਦੱਸਣਾ ਹੈਗਾ ਉਹ।
ਓਹੋ ਯਾਰ ਇੱਧਰ ਗਿੱਲਾ ਕਰਤਾ ਯਾਰ ਤੂੰ ਸਾਰਾ ਲੈ।
ਜਾ ਯਾਰ ਪਾਣੀ ਦੀ ਬਾਲਟੀ ਲੈ ਕੇ ਆ ਮੋਹਿਤ ਨੂੰ। ਇੱਕ ਇੱਕ ਪਾਣੀ ਦੀ ਬਾਲਟੀ ਹੋਰ ਚਾਹੀਦੀ ਆਪਾਂ ਨੂੰ। ਜਾ
ਤੇ ਮੈਂ ਜਾ ਕੇ ਆਉਣਾ ਵਾ ਗੁਰਦੁਆਰੇ ਲਈ।
ਜਾ
ਕਹਿੰਦੇ ਇਸ਼ਕ ਤਿਆਰ ਹੋ ਗਿਆ, ਸੋਹਣਾ ਹੀ ਵੋਕ ਬਣਾਤਾ ਜੀ।
ਇਹਨੂੰ ਮੋੜਦਾ ਮੈਂ।
ਹੁਣ ਕਿੱਕ ਮਾਰ ਕੇ ਸਟਾਰਟ ਕਰਕੇ ਦੇਖਦੇ ਆਂ ਜੀ। ਹੋ ਗਿਆ ਜੀ। ਬੜਕਾ ਮਾਰਦਾ ਬੜਕਾ, ਬੜਕਾ ਹੀ ਮਾਰਦਾ ਬੜਕਾ ਸਿੱਧੀਆਂ ਲੋ, ਬੜਕਾ ਮਾਰਦਾ ਝੋਟਾ।
ਅਰੇ ਯਾਰ ਭਾਈ ਉਹ ਲੱਛਣ ਹੀ ਮਾੜੇ ਆ, ਗੱਡੀ ਆਈ ਜਾਂਦੀ।
ਵਿਚਾਰੇ ਨੂੰ ਗਿੱਲਾ ਕਰਤਾ ਯਾਰ।
ਇੱਥੇ ਯਾਰ ਪਾਸੇ ਹੋ, ਇੱਥੇ ਪਾਸੇ ਹੋ।
ਜੀਪ ਆ ਰਹੀ ਹੈ ਕਹਿੰਦੇ, ਲੰਘ ਗਈ ਮਿੱਤਰੋ।
ਉਹ ਲੈ ਗੱਡੀ ਆਈ ਜਾਂਦੀ।
ਬੜਕਾ ਮਾਰਦਾ ਬੜਕਾ।
ਵੜਕ ਤਾਂ ਮਰਾਤੀ ਇੱਧਰ।
ਕੋਈ ਨਾ ਯਾਰ ਹੁੰਦਾ ਰਹਿੰਦਾ, ਚੱਲ ਕੋਈ ਨਾ, ਤੂੰ ਗੁਰਦੁਆਰੇ ਆਣੇ ਕੋਈ ਨਾ ਜਾ ਵੜੀ।
ਵੇ ਆਪਾਂ ਨਹਾਉਣਾ ਹੀ ਆ ਕੋਈ ਨਾ।
ਆਪਾਂ ਤਾਂ ਨਹਾਉਣਾ। ਉੱਪਰ ਆਪਣਾ ਹੁਣ ਗੁਰਦੁਆਰੇ ਗੇੜਾ ਕੱਢਣ ਚੱਲਾ, ਕਹਿੰਦਾ ਕਿ ਗੇੜਾ ਕੱਢ ਕੇ ਆਈਏ।
ਆਏ ਓਏ, ਤੈਨੂੰ ਦੋਨਾਂ ਨੂੰ ਸੱਦੀ ਜਾਂਦਾ।
ਚਲੋ ਵੇਖਦੇ ਆਂ।
ਜੋਤੇ ਓਏ ਕਿੱਥੇ ਰਾਤੀ
ਆਪਣੇ ਚੋਬਰ ਹੁਣ ਗੁਰਦੁਆਰੇ ਵਾਲੀ ਸਾਈਡ ਗੇੜਾ ਕੱਢਣ ਚੱਲੇ ਆ, ਕਹਿੰਦੇ ਕਿ ਉੱਧਰ ਮਾਹੌਲ
ਜੋਤੇ ਓਏ ਜਿੰਦਾ ਮਾਰ
ਜਾਓ
ਛੋਲਾ ਪਾਠ ਆ ਉੱਥੇ ਜੀ।
ਦੇ।
ਲੈ ਕੇ ਆਉਣਾ ਲੈ ਆਏ।
ਹਾਂ।
ਲੈ ਆਉਣਾ।
ਉਹਨਾਂ ਨਹੀਂ ਨਾ ਆ ਯਾਰ, ਮਾਨ ਚੱਲ ਗਿਆ ਆਇਆ ਇੱਕ ਇੱਥੇ ਖੜਾ ਜੇ।
ਚੱਲੇ ਆ। ਡਰਦਾ ਕਦੋਂ ਮੈਂ ਨਾ ਤੇ ਫਿਰ ਉਹਨਾਂ ਨੇ ਵੀਡੀਓ ਬਣਾਉਣ ਜਾਣੀ।
ਜਿੰਦਾ ਲਾ ਦੇ।
ਓਏ ਆਇਆ।
ਵੀਡੀਓ ਬਣਾਉਣੀ ਆ ਨਹੀਂ। ਕਹਿੰਦੇ ਹੁਣ ਆਪਾਂ ਟਰੈਕਟਰ ਤੇ ਵੀਡੀਓਜ਼ ਬਣਾਵਾਂਗੇ। ਉਹ ਰਿਹਾ ਆਪਣਾ ਝੋਟਾ, ਉਹ ਰਿਹਾ ਜੀ। ਆ ਆਪਣੇ ਦੋਨੇ ਸ਼ੇਰ ਚੱਲੇ ਆ। ਮੜਕਾ ਮਰਾ ਬੜਕਾ ਟੱਕ ਜੀ ਮਨਾ ਯਾਰ ਆਪਣੇ ਇਹਦੇ। ਲੈ ਉਹ ਬੰਦ ਹੀ ਕਰਤਾ ਜੀ ਬਾਈ।
ਵੀ ਤੂੰ ਨੇੜੇ ਆਉਂਦਾ, ਇਹ ਵਾਧੂ ਹੁੰਦਾ।
ਓਏ ਚੰਗਾ ਡਰਾਈਵਰ ਆ, ਵੇਖ ਲਓ ਜੀ।
ਲੋ ਵੀ ਹੁਣ ਆਪਾਂ ਆ ਗਏ ਸੀਗੇ ਰੀਲ ਬਣਾਉਣ। ਚੋਬਰ ਗਏ ਆ, ਚੋਬਰ ਕਹਿੰਦੇ ਯਾਰ ਅਸੀਂ ਗੇੜਾ ਕੱਢ ਕੇ ਆਉਣਾ, ਟੱਕੀ ਜੱਗ ਆ ਉੱਥੇ, ਟੱਕੀ ਜੱਗ ਆ, ਤੇ ਉਹ ਕਹਿੰਦੇ ਅਸੀਂ ਗੇੜਾ ਕੱਢ ਕੇ ਆਉਣਾ। ਮੈਂ ਕਿਹਾ ਜਾਓ ਯਾਰ, ਜਵਾਕਾਂ ਨੂੰ ਤੁਹਾਨੂੰ ਪਤਾ ਯਾਰ ਚਾਅ ਹੀ ਹੁੰਦਾ, ਆਪਣੇ ਨਾਲ ਫਿਰਦੇ ਰਹਿੰਦੇ ਆ ਸਾਰੀ ਦਿਹਾੜੀ। ਆਪਾਂ ਹੁਣ ਕਿਵੇਂ ਉਹਨਾਂ ਤੋਂ ਯਾਰ ਪਾਸਾ ਵੱਟ ਲਿਆ। ਬਾਕੀ ਉਹਨੇ ਮੋਟਰਸਾਈਕਲ ਸਾਰਾ ਨਾਲ ਧਵਾਇਆ ਆਪਣੇ, ਉਹ ਤਾਂ ਸਕੇ ਚਾਚੇ ਦਾ ਮੁੰਡਾ ਆਪਣਾ, ਤੇ ਜਿਹੜਾ ਆਪਣੇ ਨਾਲ ਹੁੰਦਾ ਮੋਹਿਤ, ਉਹ ਸਕੇ ਚਾਚੇ ਦਾ ਮੁੰਡਾ ਆਪਣਾ, ਤੇ ਉਹ ਲੈ ਗਿਆ ਮੋਟਰਸਾਈਕਲ। ਮੈਂ ਕਿਹਾ ਚੱਲ ਨਾਲੇ ਇੱਧਰ ਆਉਂਦੇ ਆ, ਨਾਲੇ ਰੀਲ ਰੂਲ ਬਣਾ ਲੈਂਦੇ ਆ ਇੱਕ ਅੱਧੀ ਘੈਂਟ ਜੀ, ਨਾਲੇ ਵਲੌਗ 'ਚ ਸ਼ਾਟ ਲੈ ਲਾਂਗੇ ਇੱਕ ਅੱਧਾ। ਹੇ ਸੋਨਾ ਤਾਂ ਉਹਨੂੰ ਹੈ ਨਹੀਂ ਯਾਰ, ਅਸੀਂ ਝਾਕੂਗਾ ਹੀ ਇੱਧਰ ਕੋਈ ਨਾ। ਜਦੋਂ ਝਾਕਿਆ ਫਿਰ ਆਪਾਂ ਵੀ ਇੱਕ ਅੱਧਾ ਗੇੜਾ ਛੇੜਾ ਮਾਰ ਆਵਾਂਗੇ ਟਰੈਕਟਰ ਤੇ। ਉਹ ਫੱਫੜ ਲਾਇਆ ਅੱਜ ਦਿਹਾੜੀ ਤੇ, ਵੱਟਾਂ ਪੋਚੀ ਜਾਂਦਾ। ਚੱਕ ਸ਼ੁਕਰ ਆ ਸੋਬਰ ਨੇ ਸੋਹਣੀ ਲਈ, ਆ ਹੀ ਗਿਆ। ਇੱਕ ਅੱਧੀ ਬਣਾਉਂਦੇ ਆ ਰੀਲ ਹੁਣ ਘੈਂਟ ਜੀ, ਰੀਲ ਬਣਾ ਕੇ। ਓਏ ਰੋਕ, ਵਲੌਗ ਬੰਦ ਆ, ਕੋਈ ਚੱਕਰ ਤਾਂ ਨਹੀਂ? ਡੈਕ ਡੈਕ ਬੰਦ ਕਰ ਦੇ, ਮੋਟਰ ਵਾਲਾ ਦਾ ਧੋਤਾ ਉਹ ਗਏ ਉਧਰ। ਤੇ ਮੇਰੀ ਗੱਲ ਸੁਣ, ਨਾਲੇ ਮੇਰੇ ਰੀਲ ਬਣਾ ਦੇ ਮੇਰੀ ਬਾਈ ਘੈਂਟ ਜੀ, ਤੇ ਨਾਲੇ ਇੱਕ ਅੱਧਾ ਵਲੌਗ 'ਚ ਸ਼ਾਟ ਲੈ ਦੇ। ਥੱਲੇ ਆ ਹੁਣ ਮੇਰਾ ਬਾਈ, ਹੁਣ ਵਿਚਾਲੇ ਵਿਚਾਲੇ ਹੀ ਰੱਖ ਲਾਂਗੇ। ਇੱਕ ਦੀ ਫੋਟੋ ਖਿੱਚਣੀ ਆ ਬਾ ਘੈਂਟ ਜੀ। ਆ ਲੈ, ਪਹਿਲਾਂ ਵਲੌਗ 'ਚ ਸ਼ਾਟ ਲੈ ਲਾ, ਉਸ ਤੋਂ ਬਾਅਦ ਉਹਦਾ ਭਰਾ ਭਰਾ ਟਾਈਮ ਦੀ ਯੂਟਿਊਬ ਭਰਾ ਉਹਦਾ। ਓਏ ਆ ਪਰਨਾ ਬੰਨਣਾ ਕਿਹਦਾ ਵਾ?
ਰਹਿੰਦੇ ਰਹਿੰਦੇ ਬਹੁਤ ਲਿਬੜਿਆ, ਤੇਲ ਲੱਗਾ ਇਹਨੂੰ ਕਾਲਾ।
ਕਿੰਨਵਾਂ ਗੇਅਰ ਰੱਖਾਂ?
ਪਹਿਲਾਂ ਹੋਰ
ਪਹਿਲਾਂ ਹਾਈ ਰੇਸ ਇੰਨੀ ਕਾ
ਹੋਰ ਕਰ ਲਾ, ਹੋਰ ਕਰ ਲਾ।
ਉਧਰੋਂ ਹੁੰਦੇ ਵੀ ਬਣਾ ਦੀ।
ਆਪਾਂ ਵੀਡੀਓ ਵੀਡੀਓ ਬਣਾ ਕੇ ਆ ਗਏ ਸੀਗੇ ਥੱਲੇ। ਹੁਣ ਕਹਿੰਦੇ, ਹੁਣ ਕਹਿੰਦਾ ਚੋਬਰ ਕਹਿੰਦਾ ਮੇਰੀ ਵੀ ਬਣਾ ਕੇ ਦੇ। ਹੁਣ ਆਪਾਂ ਇਹਦੀ ਰੀਲ ਬਣਾ ਕੇ ਦੇਣ ਲੱਗੇ ਆ ਤੇ ਹੁਣ ਇਹਦੀ ਰੀਲ ਬਣਾ ਕੇ ਦੇਣ ਲੱਗੇ ਆ ਤੇ ਆਪਾਂ ਬਣਾ ਲਈਆਂ ਸੀਗੀਆਂ ਰੀਲਾਂ ਰੂਲਾਂ ਤੇ ਹੁਣ ਆਪਾਂ ਇਹਦੀ ਬਣਾ ਲਈਏ ਰੀਲ ਘੈਂਟ ਜੀ, ਫੇਰ ਆਪਾਂ ਫਿਰ ਤੁਹਾਨੂੰ ਮਿਲਦੇ ਆ ਅੱਗੇ। ਓਏ ਆ ਉਹਦੇ ਉੜਾ ਕੇ ਜਾ ਯਾਰ, ਇਹਦਾ ਵੀ ਔਖਾ ਹੀ ਆ। ਹੁਣ ਜੋਤੇ ਨੂੰ ਵੀ ਸੱਦ ਲੈ ਵਿੱਚ ਲਟਾ ਉਹਨੂੰ।
ਚਲੋ ਆਇਓ।
ਜਾ ਹੁਣ ਜੋਤੇ ਨੂੰ ਵੀ ਸੱਦ ਲੈ ਲੈ ਬਈ। ਚੋਬਰ ਨੂੰ ਆਪਾਂ ਇੱਕ ਸਟੰਟ ਕਿਹਾ ਵਾ, ਪਿਛਲੀ ਵਾਰੀ ਕੀਤਾ ਸੀਗਾ। ਪਿਛਲੀ ਵਾਰੀ ਕਿਉਂਕਿ ਆਪਾਂ ਵਲੌਗ ਵਲੂਗ ਵਾਲੇ ਚੱਕਰ 'ਚ ਹੈ ਨਹੀਂ ਸੀਗੇ, ਐਤਕੀ ਤਾਂ ਫਿਰ ਤੁਹਾਡਾ ਭਰਾ ਪੈ ਗਿਆ ਵਲੌਗ ਵਾਲੇ ਚੱਕਰ 'ਚ। ਭਰਾ ਆਪਾਂ ਨੂੰ ਇਹਦੇ ਆ। ਚੋਬਰ ਨੂੰ ਇੱਕ ਗੱਲ ਕਹੀ, ਓਏ ਓਏ ਓਏ,
ਇਹਦਾ ਝੋਟਾ।
ਕਹਿੰਦੇ ਚੋਬਰਾ ਪੂਰੀ ਖਰਾਬ ਕਰਾਉਂਦੇ ਆ ਯਾਰ। ਬਾਕੀ ਯਾਰ ਬਈ ਖੇਤੀਬਾੜੀ ਵਾਲਾ ਕੰਮ ਪੂਰਾ ਹੀ ਐਂਡ ਆ, ਖੇਤੀਬਾੜੀ ਵਾਲਾ ਕੰਮ ਹੈ ਯਾਰ ਪੂਰਾ ਹੀ ਐਂਡ ਆ। ਆਪਾਂ ਵੀ ਬਾਬਾ ਸੁੱਖ ਰੱਖੇ, ਲੱਗ ਜੀਏ ਛੇਤੀ ਕਰਨ, ਆਪਾਂ ਲੱਗ ਹੀ ਜਾਣਾ ਛੇਤੀ ਕਰਨ। ਬਾਬਾ ਬਾ ਸੁੱਖ ਰੱਖੇ ਆਪਣੇ ਤੇ। ਬਾਕੀ ਓਕੇ ਆ। ਬਾਕੀ ਉਹਦਾ ਭਰਾ ਹੁਣ ਸਰ ਦਾ ਮੁੰਡਾ ਆਉਂਦਾ, ਉਹ ਕਹਿੰਦਾ ਚੰਦੀ ਜਾਣਾ ਤੇ ਉਹਦੇ ਕੋਲੇ ਆਪਣਾ ਹੈਗਾ ਪੈਪ, ਉਹ ਵੀ ਫੜ ਕੇ ਲਿਆਉਣਾ ਆਪਾਂ। ਉੱਤੇ ਪਾਈ ਜਾਂਦਾ ਪਾਣੀ
ਨਹੀਂ ਯਾਰ, ਮੇਰਾ ਹਾਲ ਤਾਂ ਦੇਖ ਕੀ ਹੋਇਆ ਵਿਆ।
ਆ। ਇੱਥੇ ਗਾਹ ਪਾਤਾ,
ਇੱਥੇ ਤਾਂ ਆਏ ਪਾਇਆ, ਆਏ ਪਾਇਆ।
ਇੱਥੇ ਗਾਹ ਪਾਤਾ ਚੋਬਰ ਨੇ। ਚਲੋ ਹੁਣ ਆਪਾਂ ਵੇਹਨੇ ਆ, ਚੱਲਦੇ ਆ ਫਿਰ ਹੁਣ। ਯਾਰ ਆ ਯਾਰ ਖੇਤੀਬਾੜੀ ਜੀ ਆ, ਨਾਲੇ ਦਾ ਫਨ ਸ਼ਨ ਫੁੱਲ ਹੁੰਦਾ। ਅੱਜ ਮੋਟਰਾਂ ਤਾਰ ਦੇਣਾ ਸੀ, ਪਹਿਲਾਂ ਧੋਤਾ। ਚੱਲ ਕੋਈ ਨਾ, ਕਿ ਹੋਰ ਦਿਨ ਸਹੀ। ਜਿੱਤੇ ਜਿੱਦਣ ਵਾਹਵਾ ਭਰਾ ਆਏ ਨਾ ਆਪਣੇ ਵਾਹਵਾ ਬੰਦੇ, ਉਦਣ ਆਪਾਂ ਤਾਰਾਂਗੇ ਯਾਰ। ਹੁਣ ਨਾ ਇਕੱਲੇ ਇਹਦਾ ਜੀ ਜਿਹਾ ਨਹੀਂ ਕਰਦਾ ਵਿੱਚ ਤਾਰਨ ਨੂੰ, ਤਾਂ ਨਹੀਂ ਆਪਾਂ ਤਾਰਦੇ। ਨਹੀਂ ਤੁਹਾਨੂੰ ਪਤਾ ਯਾਰ, ਤੁਹਾਡਾ ਭਰਾ ਟੈਨਸ਼ਨ ਤਾਂ ਲੈਂਦਾ ਨਹੀਂ, ਤਾਰ ਦਿੰਦਾ ਵਾ ਜਿੱਦਣ ਜੀ ਕਰੇ। ਮੂਡ ਮੂਡ ਤੇ ਡਿਪੈਂਡ ਆ। ਬਾਕੀ ਥੋੜਾ ਚੱਲਦੇ ਆ ਯਾਰ, ਹੁਣ ਮੁੰਡਾ ਵੀ ਆਉਂਦਾ ਹੀ ਆਪਣੇ ਕੋਲ। ਹੁਣ ਚੱਲਦੇ ਆ,
ਨਾ ਕੇ ਆਏ ਸੀ ਯਾਰ।
ਹੁਣ ਚੱਲਦੇ ਆ ਹੌਲੀ ਹੌਲੀ। ਚੱਕ ਬਈ ਇੱਕ ਡਾਬੂ ਹੋਰ।
ਕਹਿੰਦੇ ਦੋ ਤਿੰਨ ਡਾਪੂ ਮੁੰਡੇ ਦੇ ਲਾਗੇ, ਬਾਅਦ ਚ ਤਾਂ ਖੁਸ਼ੀ ਨਾਲ ਹੀ ਲੜੀ ਜਾਂਦਾ ਸੀ। ਦੋ ਤਿੰਨ ਡਾਪੂ ਲਾਗੇ ਮੁੰਡੇ ਦੇ ਕਹਿੰਦੇ। ਹੁਣ ਜਾ ਕੇ ਤੁਹਾਨੂੰ ਮਿਲਦੇ ਆ ਉੱਥੇ ਮੋਟਰ ਤੇ ਹੀ ਆ ਕੇ। ਉਹ ਕੱਦੂ ਕਰੀ ਜਾਂਦਾ ਜੋ ਉੱਪਰ। ਚੱਲ ਬਈ ਹੁਣ ਤੁਹਾਨੂੰ ਮਿਲਦੇ ਆ ਮੋਟਰ ਤੇ ਆ ਕੇ। ਬਾਕੀ ਯਾਰ ਆਪਾਂ ਨੂੰ ਥੋੜਾ ਆਪਾਂ ਨੂੰ ਇੰਜਨ ਤੇ ਡਾਊਟ ਸੀਗਾ ਤੇ ਉਹ ਆਪਣਾ ਹੋ ਗਿਆ। ਕੱਲ ਉਹ ਤਾਰ ਜੀ ਛਿੱਲਤੀ, ਮੈਂ ਤਾਰ ਜੀ ਛਿੱਲ ਕੇ ਟੋਕਾ ਕੋਕਾ ਮਾਰੀਆਂ, ਇੱਕ ਉਹ ਪੈਪ ਜੀ ਆ ਵੱਖਰੀ, ਉਹ ਮੈਂ ਲਾਤੀ, ਪਤਾ ਨਹੀਂ ਕੁਦਰਤ ਥੱਲੋਂ ਕਿਵੇਂ ਸਟਾਰਟ ਹੋ ਗਿਆ। ਕੱਲ ਯਾਰ ਬਹੁਤ ਟੱਕਰਾਂ ਮਰਾਈਆਂ, ਉਹ ਤੁਸੀਂ ਵਲੌਗ ਵਿੱਚ ਵੇਖ ਹੀ ਸਕਦੇ ਆ। ਜਿਹਨੇ ਪਿਛਲਾ ਵਲੌਗ ਨਹੀਂ ਵੇਖਿਆ ਉਹ ਸਾਰੇ ਭਰਾ ਆਪਣੇ ਪਿਛਲਾ ਵਲੌਗ ਜਾ ਕੇ ਵੇਖਿਓ ਯਾਰ। ਸਾਰੇ ਉਹਨੂੰ ਵੀ ਪਿਆਰ ਦਿਓ ਤੇ ਇਹਨੂੰ ਵੀ ਪਿਆਰ ਤੋਂ ਵੱਧ ਪਿਆਰ ਦਿਓ, ਤੇ ਕਮੈਂਟ ਕਮੈਂਟ ਕਰ ਦਿਆ ਕਰੋ ਯਾਰ, ਆਪਾਂ ਤੁਹਾਡੇ ਕਮੈਂਟਾਂ 'ਤੇ ਰਿਪਲਾਈ ਦਿਆ ਕਰਾਂਗੇ। ਕਮੈਂਟ ਘੈਂਟ ਘੈਂਟ ਕਰ ਦਿਆ ਕਰੋ। ਬਾਕੀ ਮਿਲਦੇ ਹੁਣ ਤੁਹਾਨੂੰ ਅਗਲੀ ਕਲਿੱਪ 'ਚ। ਚੱਕ ਇੱਕ ਚੋਬਰ ਹੋਰ ਆ ਗਿਆ, ਆਇਆ ਤਾਂ ਆਪਾਂ ਨੂੰ ਲੈਣੀ ਆ, ਆਇਆ ਤਾਂ ਆਪਾਂ ਨੂੰ ਲੈਣੀ ਆ। ਹੌਲੀ ਆਇਆ।
ਵੇਖੀ, ਮੈਨੂੰ ਕਹਿੰਦਾ ਮੈਨੂੰ ਕਹਿੰਦਾ ਰੇਸ ਲਾ ਲਾ, ਮੈਂ ਕਿਹਾ ਟਿਊਸ਼ਨ ਤੇ ਆਇਆ।
ਚੱਕ ਬਈ।
ਚੱਕ ਫੇਰ ਨਾ ਪੜਾਲੀ।
ਸਤਿ ਸ੍ਰੀ ਅਕਾਲ ਜੀ, ਸੈੱਟ ਹੋ?
ਸੱਚੀ ਗੱਲ, ਹੋਰ ਕਿਵੇਂ? ਝੰਡਾ ਲੈ ਕੇ ਆਉਣਾ ਆਪਾਂ।
ਝੰਡਾ ਲੈ ਆਉਂਦੇ ਆ। ਕੱਲ ਯਾਰ ਮੋਟਰਾਂ ਦੇ ਵਲੌਗ ਨਹੀਂ ਵੇਖਿਆ ਕੱਲ ਵਾਲਾ?
ਹਾਂ ਹਾਂ, ਡਿੱਗ ਪਈ ਹਨਾ, ਕੀ ਹੋ ਗਿਆ?
ਹੋਰ ਉਹ ਟੁੱਟ ਗਿਆ ਮੂਹਰਲਾ। ਵਲੌਗ ਨਹੀਂ ਵੇਖਿਆ ਕਿੱਥੋਂ ਲਵੇਟ ਲਿਆਏ? ਬੁਰਸ਼ ਮਾਰ ਕੇ ਧੋ ਦਿੰਦਾ ਮੜਾ ਹੁਣ। ਮੈਂ ਤਾਂ ਯਾਰ ਇੱਧਰ ਆਏ ਮੋਟਰਾਂ ਗੱਲ ਧੋਣ, ਮੈਂ ਕਿਹਾ ਚੱਲ ਮੋਟਰ ਤੇ ਧੋ ਕੇ ਲਿਆਉਣਾ, ਨਾਲੇ ਵਲੌਗ ਬਣਾਵਾਂਗੇ।
ਇਹਦਾ ਲੱਭੜਾ ਪਿਆ ਉਦੋਂ ਯਾਰ, ਇਹਦਾ ਉਦੋਂ ਹੀ ਇਹਦਾ ਲੱਭੜਾ ਪਿਆ।
ਹੈ ਕਿਵੇਂ ਕਿੱਥੋਂ ਲੱਭੜਾ ਇਹਨਾਂ ਨੇ ਲਵੇੜਤਾ ਯਾਰ। ਫਿਰ ਮੈਂ ਬਹੁਤ ਵਧੀਆ ਧੋਤਾ ਜੀ। ਇੱਕ ਅੱਧੀ ਪਾਣੀ ਦੀ ਬਾਲਟੀ ਮਾਰ ਦਿੰਨੇ ਆ ਹੋਰ।
ਮੈਂ ਚੱਲਿਆ ਹੁਣ, ਪਾਣੀ ਦੀ ਬਾਲਟੀ ਮਾਰਦਾ ਟਾਈਮ ਹੈ ਨਹੀਂ ਮੇਰੇ ਕੋਲ।
ਮਿਲਦੇ ਆ ਤੁਹਾਨੂੰ ਅੱਗੇ ਯਾਰ। ਵੀ ਚਾਚਾ ਆ ਗਿਆ ਜੀ ਆਪਣਾ, ਪੈਰ ਪੂਰ ਧੋ ਗਿਆ, ਆਪਾਂ ਚੱਲੇ ਘਰੇ। ਚਾਚਾ ਆ ਗਿਆ ਆਪਣਾ, ਇੱਕ ਉਹ ਚਾਚਾ ਆ ਗਿਆ ਆਪਣਾ। ਚਾਚੇ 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 ਸਾਰੇ ਇੱਥੇ ਇਕੱਠੇ ਹੋਈ ਜਾਂਦੇ ਆ। ਕਹਿੰਦੇ ਚਾਚਾ ਵੇਖਣ ਆਇਆ ਕੱਦੂ ਮੁੰਡੇ ਸਹੀ ਕਰੀ ਜਾਂਦੇ ਆ। ਹੁਣ ਚੱਲਦੇ ਆ ਘਰੇ। ਚਾਚਾ ਵਲੌਗ 'ਚ ਲੈ ਆਂਦਾ ਤੈਨੂੰ, ਠੀਕ ਆ? ਸਤਿ ਸ੍ਰੀ ਅਕਾਲ ਬੁਲਾ ਦੇ ਤੂੰ ਵੀ ਚਾਚਾ, ਸਤਿ ਸ੍ਰੀ ਅਕਾਲ ਬੁਲਾ ਦੇ।
ਟੱਕੀ ਨਹੀਂ ਜਾਣਾ?
ਟੱਕੀ ਆਉਂਦੇ ਆ।
ਚਲੋ ਫਿਰ, ਰੁਮਾਲ ਤਾਂ ਲਿਆਂਦਾ ਨਹੀਂ ਯਾਰ।
ਮੇਰੇ ਵਾਲਾ ਹੈਗਾ, ਲੈਣਾ ਤਾਂ ਲੈ ਲਾ। ਹੱਕ ਬਈ ਛਬੀਲ ਪੀ ਕੇ ਚੋਬਰ ਕਹਿੰਦੇ ਇੱਥੋਂ ਹੀ ਮੁੜ ਚੱਲੇ ਆ, ਨਹਾ ਧੋ ਕੇ ਆਉਂਦੇ ਆ ਹੁਣ। ਛਬੀਲ ਪੀ ਕੇ ਇੱਥੋਂ ਮੁੜ ਚੱਲੇ ਆ, ਨਹਾ ਧੋ ਕੇ ਆਉਂਦੇ ਆ ਹੁਣ, ਹਨਾ। ਆਦਾ ਨਹਾਤਾ ਕਹਿੰਦੇ ਚੋਬਰ, ਆਪਾਂ ਹੀ ਨਹਾ ਕੇ ਆਉਣਾ। ਨਹਾ ਧੋ ਕੇ ਆਉਂਦੇ ਆ, ਨਾਲੇ ਅੱਗੇ ਯਾਰ ਝੰਡਾ ਆਪਾਂ ਚੰਡੀਓ ਫੜ ਲਿਆਈਏ। ਲੈ ਵੀ ਤੁਹਾਡਾ ਭਰਾ ਫਿਰ ਤੋਂ ਨਹਾ ਧੋ ਕੇ ਤਿਆਰ ਹੋ ਗਿਆ ਸੀ ਤੇ ਮੋਟਰਸਾਈਕਲ ਆਪਾਂ ਲਾਤਾ ਸੀ ਅੰਦਰ, ਤੇ ਮੋਟਰਸਾਈਕਲ ਆਪਾਂ ਲਾਤਾ ਸੀ ਅੰਦਰ ਤੇ ਧੋ ਧਾ ਕੇ ਮੈਂ ਚੰਡੀਓਂ ਝੰਡਾ ਲੈ ਕੇ ਆਉਣਾ ਸੀ ਫੜ ਕੇ, ਉਹ ਵੀ ਮੈਂ ਫੜ ਕੇ ਲਿਆਂਦਾ ਸੀਗਾ। ਚੰਡੀਓਂ ਮੈਂ ਫੜ ਕੇ ਝੰਡਾ ਲੈ ਕੇ ਆਉਣਾ ਸੀ, ਉਹ ਵੀ ਮੈਂ ਫੜ ਲਿਆਂਦਾ ਸੀਗਾ। ਤੇ ਆਪਣਾ ਝੰਡਾ ਆਪਾਂ ਫੜ ਲਿਆਂਦਾ ਸੀ ਤੇ ਪੈਪ ਸੀ ਨਾਲ ਉਹ ਯਾਰ ਬਾਕੀ ਹੁਣ ਤੁਹਾਨੂੰ ਕੀ ਕਹਾਂ ਮੈਂ, ਕੰਮ ਯਾਰ ਖਰਾਬ ਹੀ ਕਰਤਾ ਇਹਦਾ ਤਾਂ। ਉਹ ਝੰਡੇ ਵਾਲੀ ਪੈਪ ਦਾ ਤਾਂ ਕੰਮ ਖਰਾਬ ਹੀ ਆਣਾ, ਉਹ ਤਾਂ ਫੇਰ ਦੂਰੀ ਤੋਂ ਰਿਪੇਅਰ ਕਰਾਉਣਾ ਹੀ ਪੈਣਾ ਆਪਾਂ ਨੂੰ। ਆਪਣਾ ਝੋਟਾ ਆਪਾਂ ਧੋਤ ਕੇ ਖੜਾ ਤਾ ਟਾਇਰ ਯਾਰ ਬਹੁਤ ਅੱਖਣਾ ਵੱਡੀ ਵੀ ਗੱਲ। ਤੇ ਹੁਣ ਸ਼ਾਮ ਨੂੰ ਪ੍ਰੋਜੈਕਟ ਮਾਰਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਜੇ ਅੱਜ ਮਾਰਿਆ ਤਾਂ ਨਹੀਂ, ਪਰ ਕੱਲ੍ਹ ਨੂੰ ਤਾਂ ਪੱਕਾ ਹੀ ਮਾਰਾਂਗੇ। ਅੱਜ ਵਿਖਾਵਾਂਗੇ ਤੁਹਾਨੂੰ ਜੇ ਮਾਰਿਆ ਤਾਂ। ਬਲਕਿ ਤਾਂ ਜ਼ਿਆਦਾ ਉਮੀਦਾਂ ਤਾਂ ਨਹੀਂ ਮਾਰਦੇ ਅੱਜ, ਜ਼ਿਆਦਾ ਉਮੀਦਾਂ ਅੱਜ ਮਾਰਦੇ ਨਹੀਂ। ਜੇ ਮਾਰਿਆ ਤਾਂ ਤੁਹਾਨੂੰ ਜ਼ਰੂਰ ਵਿਖਾਊਂਗਾ ਮੈਂ ਵੀ ਕਾਹਦੇ ਨਾਲ ਆਪਾਂ ਟਾਇਰ ਸਾਫ਼ ਕਰਦੇ ਹਾਂ। ਉਹਦੇ ਨਾਲ ਕਾਲੇ ਕਾਲੇ ਟਾਇਰ ਲੱਗਦੇ, ਬਹੁਤ ਘੈਂਟ ਲੱਗਦਾ ਰੀਲਾਂ ਰੂਲਾਂ 'ਚ। ਬਾਕੀ ਓਕੇ ਰਿਪੋਰਟ। ਹੁਣ ਆਪਾਂ ਝੰਡਾ ਵੀ ਫੜ ਲਿਆ ਸੀ, ਹੁਣ ਦੁਬਾਰਾ ਤੋਂ ਤੁਹਾਡਾ ਭਰਾ ਫਿਰ ਨਹਾ ਧੋ ਲਿਆ, ਦੁਬਾਰਾ ਤੁਹਾਡਾ ਭਰਾ ਨਹਾ ਧੋ ਕੇ ਹੋ ਗਿਆ ਰੈਡੀ। ਹੁਣ ਆਪਣੇ ਢੱਕੀ ਸੀਗਾ ਜੱਗ, ਅਤੇ ਆਪਾਂ ਹੁਣ ਚੱਲੇ ਹਾਂ ਜੱਗ 'ਤੇ, ਅਤੇ ਜੱਗ 'ਤੇ ਆਪਾਂ ਹੋ ਕੇ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ। ਇੱਕ ਅੱਧਾ ਕਲਿੱਪ ਮੈਂ ਲਵਾਂਗਾ ਅਤੇ ਉਹਦੀ ਐਡ ਵਿੱਚ ਕਰ ਦੂੰਗਾ। ਬਾਕੀ ਮਿਲਦੇ ਹਾਂ ਤੁਹਾਨੂੰ। ਇਹਨੂੰ ਵੀ ਆਪਾਂ ਜੱਗ ਤੇ ਲੈ ਕੇ ਚੱਲਦੇ ਆਂ। ਮਗਰ ਮੁੰਡਾ ਆ ਗਿਆ ਜੀ ਆਪਣੇ ਦਾ, ਇਹਦੀ ਕਿੱਟ ਘਰੇ ਰਖਾ ਕੇ ਫਿਰ ਚੱਲਦੇ ਆਂ ਜੱਗ ਤੇ। ਟੱਕੀ ਟੱਕੀ ਜਾਣਾ, ਕਿੱਟ ਭੱਜ ਕੇ ਘਰੇ ਰੱਖਿਆ। ਉਹ ਵੇਖੀ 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 ਵੇਖੀ, ਉਹ ਸੇਵਕਾ ਰਗੜਤਾ ਸੀ। ਜਾ ਕੇ ਜਾ ਕੇ ਸਲੋਵਰ ਕੋਲੇ।
ਵੀਡੀਓ ਬਣਾਣ ਹੈਲੋ
ਨੰਨੇ ਮੁੰਨੇ ਆਪਣੀ ਸੰਗਤ। ਕੱਪੜੇ ਲਾ ਦੂ ਭੈਣੀ, ਇਹਦਾ ਢਿੱਡ ਚਿੱਟਾ ਚਿੱਟਾ ਹੋਇਆ। ਓਏ ਆ ਵੀ ਲਾ ਦੇ, ਆ ਵੀ ਲਾ ਦੇ। ਓਏ ਓ ਪਾਣੀ ਬਾਹਰ ਆ ਗਿਆ, ਓ ਪਾਣੀ ਬਾਹਰ ਆ ਗਿਆ ਪਾਣੀ। ਓਏ ਮੋਟੇ ਇੱਧਰ ਜਾਗ।
ਓਏ ਓਏ
ਚੋਬਰ ਕਹਿੰਦੇ ਸਾਨੂੰ ਵਲੌਗ 'ਚ ਲੈ ਕੇ ਆ।
ਤੂੰ ਫੜ ਲਾ, ਸਾਹ ਚੜ ਗਿਆ ਗੋਲੀ ਵਾਂਗੂ।
ਓਏ ਆਇਆ,
ਉਹ ਸਾਹ ਚੜ ਗਿਆ।
ਉਹਲੇ ਲੱਤਾਂ ਕਢਾ ਲੈਣੀਆਂ ਮੇਰੇ।
ਆ ਟੱਪ ਗਿਆ, ਟੱਪ ਗਿਆ।
ਓਏ ਉਹਦੇ ਪੌੜੀ ਪੂੜੀ ਵੱਜੀ ਪੱਕਾ, ਮੇਰਾ ਵਾਲਾ ਡਿੱਗਿਆ ਵੀ ਪੈਰਾਂ ਭਾਰ। ਓਏ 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 ਆ ਵੱਜੀ, ਲੱਤਾਂ ਤਾਂ ਨਹੀਂ ਵੱਜੀਆਂ। ਉਹ ਤਿਲਕਦਾ ਫਿਰਦਾ।
ਕਹਿੰਦਾ ਮੈਨੂੰ ਫੜ ਲਈ ਤੇ ਵਿੱਚ ਹੀ ਨਾ ਵੜ। ਹਾਏ ਭੱਜਦਾ ਕਿਵੇਂ, ਹਾਏ ਭੱਜਦਾ ਕਿਵੇਂ ਏ?
ਪੈਰ ਵੱਜਦੇ ਆ।
ਨਹੀਂ, ਸੱਤ ਫੁੱਟ ਡੂੰਘਾ।
ਲੱਸੀ ਪਾ ਦੇ ਯਾਰ, ਘਰੇ ਲੈ ਕੇ ਆਣੀ ਆ ਬਈ, ਮੈਂ ਵਲੌਗ ਬਣਾਉਂਦਾ ਯਾਰ ਮੈਂ। ਆ ਲੈ ਜੇਬ ਚ ਪਾ ਦੇ, ਜੇਬ ਚ ਜੇਬ ਚ ਪਾ ਦੇ ਲੱਸੀ।
ਇਹਨੂੰ ਕਹਿੰਦਾ
ਅੜੇ ਮੈਂ ਕਿਹਾ ਜੇਬ ਚ ਪਾ ਦੇ ਲੱਸੀ, ਤੇ ਗਲਾਸ ਲੈ ਕੇ ਮੈਂ ਕਿਹਾ ਜੇਬ ਚ ਪਾ ਦੇ। ਹੁਣ
ਨਹੀਂ ਨਹੀਂ, ਰੋਕ ਜਾ ਯਾਰ, ਮੂੜੀਆ ਨਹੀਂ।
ਮੋਟੇ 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 ਇੱਧਰ ਚੱਕੀਏ
जब जब बाल्टी लेकर बंदा दूर खड़ा हो तो ऐसे ऐसे इशारे कर।
ਛੱਡੀ।
ਰੁਕ ਜਾ ਯਾਰ, ਰੋਕ ਤੇ।
ਲੰਗਰ ਲੰਗਰ ਖਾ ਕੇ ਜਾਂਦੇ ਚੋਬਰ ਹੋ ਲੰਗਰ ਲੰਗਰ ਖਾ ਕੇ ਆ ਫੋਨ ਆ ਗਿਆ ਬਈ। ਵਲੌਗ ਬਣਾਉਣਾ ਮੈਂ ਤਾਂ, ਵਲੌਗ 'ਚ ਸ਼ਾਟ ਲਾਉਂਗਾ ਬਈ। ਆ ਤਾਂ ਧੱਕਾ ਯਾਰ, ਸ਼ੁਰਾ ਧੱਕਾ ਯਾਰ, ਆਦਾ ਯਾਰ ਬਈ ਯਾਰ, ਸ਼ੁਰਾ ਧੱਕਾ, ਸ਼ੁਰਾ ਧੱਕਾ। ਇਹ ਚ ਕਾਹਦੀ ਸੰਗ ਸ਼ਰਮ ਆ ਯਾਰ, ਉਹ ਆਪ ਹੀ ਲਫਾਫਾ ਦਿੰਦੇ ਆ ਬਾਬਾ ਕੇ। ਸ਼ੁਰਾ ਧੱਕਾ ਵੈਸੇ ਯਾਰ ਬਈ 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 ਯਾਰ ਧੱਕਾ ਯਾਰ, ਬਈ ਯਾਰ ਆ ਤਾਂ ਧੱਕਾ ਯਾਰ।
ਧੱਕਾ ਬਈ ਯਾਰ ਆਦਾ ਯਾਰ।
ਕਿੰਨੇ ਕਿੰਨੇ ਆ ਭਾਈ? ਦੋ, ਤਿੰਨ, ਤਿੰਨ ਤੇ ਦੋ, ਪੰਜ।
ਪੰਜ।
ਆ ਪੰਜਾਂ ਵਾਲਾ ਦਾ ਧੱਕਾ ਯਾਰ ਬਈ ਯਾਰ, ਧੱਕਾ ਬਈ ਪੰਜਾਂ ਵਾਲਾ ਦਾ ਯਾਰ।
ਧੱਕਾ ਯਾਰ। ਯਾਰ ਯਾਰ।